ਨਾ ਨਾ ਨਾ, ਐਨ ਵਧੀਆ।
ਮੇਰੇ ਤੇ ਰੱਖੀ, ਫਿਰ ਮੈਂ ਮਾੜਾ ਦੋ ਸ਼ਬਦ ਬੋਲ ਕੇ ਫਿਰ ਉਹਨਾਂ ਨੂੰ ਖੜਾ ਕਰ ਦੂੰ। ਦੋ ਦੋ ਹੀ ਸ਼ਬਦ ਬੋਲ।
ਲਾਲਾ ਘੁਮਾ ਦੀ ਯਾਰ ਮਾੜੇ ਮਾੜੇ ਸਾਰੇ, ਬਸ ਸਾਰੇ ਆ ਜਾਓ ਤੇ ਤੂੰ ਵੀ ਆ ਜਾ।
ਹਾਂ, ਬਸ ਠੀਕ ਹੈ, ਸ਼ੁਰੂ ਕਰ ਦਈਏ।
ਹਾਂ ਹਾਂ, ਕਰ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਇੱਕ ਪਿੱਛੇ ਜੇ ਆਪਣਾ ਕਾਫੀ ਹ- ਹ- ਇੱਕ ਹਫ਼ਤੇ ਤੋਂ ਇੱਕ ਮਸਲਾ ਚੱਲਦਾ ਸੀ ਆਪਣੇ ਐਕਸਮੈਨ ਭਰਾ ਜੀ ਦਾ, ਅ, ਪਟਿਆਲਾ ਜੀ ਕੰਟੀਨਾ, ਉਹਦੇ ਵਿੱਚ ਓਸੀ ਸਾਹਿਬ ਸੀਗੇ, ਇੱਕ ਜਵਾਨ ਸੀਗਾ, ਉਹ ਆਪਣੇ ਬਲਜੀਤ ਐਕਸ ਸਰਵਿਸਮੈਨ ਨੇ, ਬਜ਼ੁਰਗ ਨੇ ਆਪਣੇ, ਉਹਨਾਂ ਨੂੰ ਕਾਫੀ ਜੋ ਮੱਦਭਾਗੇ ਸ਼ਬਦ ਸੀ ਜਿਹੜੇ ਬੋਲੇ ਗਏ ਸੀਗੇ, ਤੇ ਉਹਦੇ ਲਈ ਅਸੀਂ ਅੱਜ ਪਟਿਆਲਾ ਰਾਵਤ ਕੰਟੀਨ ਦੇ ਵਿੱਚ ਫਸਟ ਆਰਮਡ ਦੇ ਜੀਓਸੀ ਸਾਹਿਬ ਨੂੰ ਮਿਲਣ ਆਏ ਸੀਗੇ। ਉਹਨਾਂ ਨੇ ਟਾਈਮ ਦਿੱਤਾ ਸੀ ਮਿਲਣ ਦਾ, ਉਹਨਾਂ ਨੂੰ ਮਿਲੇ ਆ ਅੱਜ। ਕਾਫੀ ਵਿਚਾਰਾਂ ਹੋਈਆਂ, ਇੱਕ ਘੰਟਾ ਕਾਨਫਰੰਸ ਚੱਲੀ ਹੈ। ਉਹਦੇ ਲਈ ਕੀ ਕੀ ਵਿਚਾਰਾਂ ਹੋਈਆਂ, ਅਸੀਂ ਬੈਠੇ ਸੀਗੇ ਸਾਰੇ। ਮੈਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਂਦਾ, ਆਪਾਂ ਬਲਜੀਤ ਸਰ ਨਾਲ ਗੱਲ ਕਰਦੇ ਹਾਂ ਵੀ ਇਹ ਅੱਜ ਜੋ ਜੀਓਸੀ ਸਾਹਿਬ ਨੇ ਤੇ ਪੂਰੇ ਸਟਾਫ ਤੋਂ ਜਿਹੜੀ ਮਾਫੀ ਮੰਗਾਈ ਹੈ ਤੇ ਆਪਣੇ ਐਕਸ ਭਰਾਵਾਂ ਦਾ ਜਿਹੜਾ ਮਾਨ ਸਨਮਾਨ ਅੱਜ ਕੀਤਾ ਗਿਆ ਹੈ, ਉਹਦੇ ਲਈ ਆਪ ਸ਼ਬਦ ਬੋਲਣਗੇ ਆਪਣੇ ਮੂੰਹੋਂ। ਤੇ ਅੱਗੇ ਲਿਆਓ ਜੀ ਕੈਮਰਾ। ਬਲਜੀਤ ਸਰ, ਦੱਸੋ, ਅੱਜ ਆਪਾਂ ਜੀਓਸੀ ਸਾਹਿਬ ਨੂੰ ਮਿਲੇ ਸੀਗੇ ਫਸਟ ਆਰਮਡ ਦੇ, ਤੇ ਜੋ ਉਹਨਾਂ ਨੇ ਆਪਣੇ ਸਟਾਫ ਤੋਂ ਤੇ ਓਸੀ ਸਾਹਿਬ ਤੋਂ ਜਾਂ ਜਵਾਨ ਤੋਂ ਜਿਹੜੀ ਮਾਫੀ ਮੰਗਾਈ ਆ, ਸਾਰੇ ਉੱਥੇ ਜੋ ਸਟਾਫ ਸੀਗਾ ਆਰਮੀ ਦਾ, ਉਹ ਤੋਂ ਤੁਸੀਂ ਹੁਣ ਸ- ਅ, ਸੰਤੁਸ਼ਟ ਹੋ? ਜੇ ਸੰਤੁਸ਼ਟ ਹੋ ਤਾਂ ਫਿਰ ਆਪਣੇ ਐਕਸਮੈਨ ਭਰਾ ਸਾਰੇ ਦੇਖਦੇ ਆ, ਤਾਂ ਕਿ ਅੱਗੇ ਤੋਂ ਕੋਈ ਕਾਰਵਾਈ ਇਹੋ ਜਿਹੀ ਨਾ ਹੋਵੇ। ਜੇ ਤੁਸੀਂ ਸਰਟੀਫਾਈ ਇਹਦੇ ਵਿੱਚ ਤਾਂ ਸਾਰੀ ਕਾਰਵਾਈ ਆਪਣੀ ਦੱਸੋ, ਕੀ ਕੀ ਗੱਲਬਾਤ ਆਪਾਂ ਨੇ ਕਰੀ ਹੈ।
ਉੱਥੇ ਮੈਂ ਦੱਖਣ ਔਰ ਹੌਲਦਾਰ ਬਲਜੀਤ ਸਿੰਘ, ਰਿਟਾਇਰ ਹੋਇਆ ਤਿਰਾਨਵੇਂ ਚ, ਤੇ ਜਿਹੜਾ ਮੇਰਾ ਇੱਥੇ ਪਹਿਲਾਂ ਮੈਂ ਵੀਡੀਓ ਪਾਇਆ ਸੀ, ਕਹਾਣੀ ਉਹੀ ਹੈ। ਤੇ ਉਹ ਤੋਂ ਬਾਅਦ ਅੱਜ ਸਾਨੂੰ ਬੁਲਾਇਆ ਗਿਆ ਜੀਓਸੀ ਦੀ ਤਰਫੋਂ ਸਟੇਸ਼ਨ ਹੈੱਡਕੁਆਟਰ 'ਚ, ਅਹ, ਬ੍ਰਿਗੇਡੀਅਰ ਵਿਕਰਮ ਹਾਂ, ਗੁਲੇਰੀਆ, ਵਿਕਰਮ ਗੁਲੇਰੀਆ ਜੀ ਨੇ ਉੱਥੇ ਆਪਣੇ ਸਾਰੇ ਜਿਹੜੇ ਸਟਾਫ ਸੀਗਾ ਉਹ ਇਕੱਠਾ ਕੀਤਾ ਹੋਇਆ ਸੀ, ਤੇ ਕੰਟੀਨ ਅਫਸਰ ਵੀ ਸੀ, ਜਿਹੜੇ ਅਹ, ਨਾਇਕ ਨੇ ਮਿਸਬਿਹੇਵ ਕਰਿਆ ਉਹ ਵੀ ਉੱਥੇ ਸੀ, ਤੇ ਹੋਰ ਅਫਸਰ ਸਾਹਿਬਾਨ ਵੀ ਸੀ। ਉਹਨਾਂ ਨੇ ਕਿਆ ਕਰਿਆ ਹੈ, ਸਾਡੇ ਨਾਲ ਗੱਲਬਾਤ ਬੜੇ ਹੀ ਮਤਲਬ ਅੱਛੇ ਮਾਹੌਲ 'ਚ ਹੋਈ। ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਗੱਲਬਾਤ ਕਰੀ। ਕਰਨ ਤੋਂ ਬਾਅਦ ਸਾਰਿਆਂ ਨੇ, ਜਿਹੜੇ ਦੋਸ਼ੀ ਥੇ ਦੋ ਬੰਦੇ, ਉਹਨਾਂ ਨੇ ਸੌਰੀ ਫੀਲ ਕਰਿਆ ਤੇ ਅਸੀਂ ਇਸ ਗੱਲ 'ਚ ਸੰਤੁਸ਼ਟ ਹੋ ਗਏ ਉਹਨਾਂ ਦੇ ਬਿਹੇਵ ਤੋਂ। ਉਹਨਾਂ ਨੇ ਇਹ ਕਿਹਾ ਹੈ ਕਿ ਅੱਜ ਤੋਂ ਬਾਅਦ ਅਸੀਂ ਪੂਰਾ ਹੀ ਆਪਣੀ ਸਾਰੀ ਕੈਂਟ ਦੇ ਵਿੱਚ ਇਹ ਗੱਲ ਕਹਾਂਗੇ, ਅਸਾਂ ਸਾਰੇ ਫੌਜੀਆਂ ਨੂੰ ਕਹਾਂਗੇ ਵੀ ਐਕਸ ਸਰਵਿਸ ਦੇ ਮੈਨ ਦੇ ਨਾਲ ਕੋਈ ਵੀ ਮਿਸਬਿਹੇਵ ਨਹੀਂ ਕਰਨਾ ਹੈ। ਤੇ ਉਹ ਕਹਿੰਦੇ ਵੀ ਸਾਡੇ ਇਹ ਬਜ਼ੁਰਗ ਨੇ, ਸਾਡੀ ਇਹ ਪੀੜ੍ਹੀ ਹੈ ਅਗਲੀ, ਇਹ ਤੋਂ ਸਿੱਖੋ। ਇਹ ਗੱਲਾਂ ਹੋਣ ਤੋਂ ਬਾਵਜੂਦ ਫਿਰ ਅਸੀਂ ਉਹਨਾਂ ਨੇ ਜਦ ਸਾਨੂੰ ਕਿਹਾ ਵੀ ਹਾਂ, ਤੁਸੀਂ ਹੁਣ ਕਿਆ ਚਾਹੁੰਦੇ ਹੈ, ਤੇ ਉਹ ਅਸੀਂ ਕਿਹਾ ਵੀ ਤੁਸੀਂ ਜਿਹੜਾ ਸਾਡੇ ਨਾਲ ਬਿਹੇਵ ਕਰਿਆ ਇਤਨਾ ਅੱਛਾ ਅੱਜ, ਤੇ ਉਹਨਾਂ ਨੂੰ ਤੁਸੀਂ ਇਹ ਵੀ ਕਿਹਾ, ਜਿਹੜੇ ਦੋ ਮਤਲਬ ਅਫਸਰ ਔਰ ਇੱਕ ਨਾਇਕ ਸੀਗਾ, ਉਹਨਾਂ ਨੇ ਕਿਹਾ ਹੈ ਮਤਲਬ ਕਾਫੀ ਸ਼ਰਮਿੰਦਗੀ ਮਹਿਸੂਸ ਕੀਤੀ।
ਤੇ ਸ਼ਰਮਿੰਦਗੀ ਮਹਿਸੂਸ ਕਰਨ ਤੋਂ ਬਾਅਦ ਅਸੀਂ ਆਪਣੇ ਆਪ ਹੀ ਸਮਝ ਗਏ ਵੀ ਇਹ ਤਾਂ ਇੱਕ ਕਿਸਮ ਦੀ ਉਹੀ ਗੱਲ ਹੈ ਜਿੱਦਾਂ ਆਪਾਂ ਬਜ਼ੁਰਗਾਂ ਦੇ ਪੈਰ ਨਾਲ ਹੱਥ ਲਾ ਲੈਂਦੇ। ਤੇ ਇਹ ਗੱਲ ਹੋਣ ਦੇ ਬਾਵਜੂਦ ਸਾਰੇ ਸਟ- ਆਪਣੇ ਐਕਸ ਸਰਵਿਸਮੈਨ ਵੀਰ ਜੀ, ਪ੍ਰਧਾਨ ਜੀ ਖੜੇ ਹੈ, ਇੱਧਰ ਹੈ, ਖੜੇ ਹੈ ਆਪਣੇ ਸਰਦਾਰ ਸਾਹਿਬ, ਤੇ ਇਹਨਾਂ ਦੀ ਸਾਰਿਆਂ ਦੀ ਮੌਜੂਦਗੀ ਦੇ ਅੰਦਰ ਉੱਥੇ ਇਹ ਗੱਲਬਾਤ ਹੋਈ। ਸਾਰੀ ਗੱਲਬਾਤ ਹੋਣ ਤੋਂ ਬਾਅਦ ਫਿਰ ਸੰਤੁਸ਼ਟ ਹੋਏ, ਸਾਰੇ ਭਾਈ ਸੰਤੁਸ਼ਟ ਹੋਏ। ਮੈਂ ਇਹ ਚਾਹਣ ਕਹਿਣਾ ਚਾਹੁੰਦਾ ਆਪਣੇ ਐਕਸ ਸਰਵਿਸਮੈਨ ਨੂੰ, ਮੈਂ ਆਪਣੇ ਐਕਸ ਸਰਵਿਸਮੈਨ ਨੂੰ, ਸਾਰੇ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਪੂਰੇ ਇੰਡੀਆ ਦੇ, ਭਈ ਤੁਸੀਂ ਸਾਰਿਆਂ ਨੇ ਇੱਕ ਰਹਿਣਾ ਹੈ। ਅਗਰ ਕਿਸੇ ਨਾਲ ਮਿਸਬਿਹੇਵ ਹੁੰਦਾ, ਜਿੱਦਾਂ ਅਸੀਂ ਕੀਤਾ, ਤੇ ਇਦਾਂ ਕਰਨਾ ਹੈ। ਇਹ ਤੋਂ ਇਲਾਵਾ ਇਹਨਾਂ ਨੇ ਬਹੁਤ ਅੱਛਾ ਸਲੂਕ ਕੀਤਾ ਤੇ ਅਸੀਂ ਵੀ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ। ਤੇ ਹੁਣ ਇਹ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ। ਅਗਰ ਕਿਸੇ ਵੀਰ ਨਾਲ ਹੁੰਦਾ, ਇਸੇ ਤਰੀਕੇ ਨਾਲ ਆਪਾਂ ਕਿਸੇ ਨਾਲ ਲੜਨਾ ਨਹੀਂ, ਘੁਲਣਾ ਨਹੀਂ ਹੈ। ਸਾਡੇ ਕੋਲ ਆਪਣੀ ਕ- ਅਹ ਕਮੇਟੀਆਂ ਬਣੀ ਹੋਈਆਂ, ਉਹਦੇ ਹਿਸਾਬ ਨਾਲ ਆਪਾਂ ਪ੍ਰੋਸੀਜਰ ਹੈ ਜਿਹੜਾ ਫੌਜ ਦਾ, ਕਿਉਂਕਿ ਅਸੀਂ ਫੌਜ ਚੋਂ ਹੀ ਆਏ ਹਾਂ, ਉਹ ਪ੍ਰੋਸੀਜਰ ਅਖਤਿਆਰ ਕਰਨਾ ਹੈ ਔਰ ਆਪਣਾ ਮਸਲਾ ਹੱਲ ਹੋਊਗਾ। ਨਹੀਂ ਹੁੰਦਾ ਫਿਰ ਅ- ਅਲੱਗ ਚੀਜ਼ ਹੈ, ਫਿਰ ਆਪਾਂ ਉੱਪਰ ਦਾ ਰਸਤਾ ਦੇਖ ਸਕਦੇ ਹਾਂ। ਲੇਕਿਨ ਇੱਥੇ ਜਦ ਤੱਕ ਸਾਨੂੰ ਸੰਤੁਸ਼ਟ ਨਹੀਂ ਕਰਦੇ, ਮੈਂ ਜੀਓਸੀ ਸਾਹਿਬ ਨੂੰ ਲੈਟਰ ਲਿਖਿਆ ਵਾ ਸੀ, ਸਾਰੇ ਭਰਾਵਾਂ ਨੇ ਆਪਣਿਆਂ ਨੇ ਕਿਹਾ ਵੀ ਪਹਿਲਾਂ ਇੰਤਜ਼ਾਰ ਕਰ ਲਓ। ਤੇ ਅੱਜ ਸਾਡੇ ਕੋਲ ਕੱਲ੍ਹ ਦੇ ਪਰਸੋਂ ਦੇ ਲੈਟਰ ਜਾ ਰਹੇ ਆ, ਸਰਦਾਰ ਬਲਵਿੰਦਰ ਸਿੰਘ ਜੀ ਦੇ ਕੋਲ ਫੋਨ ਜਾ ਰਹੇ ਆ, ਤੇ ਇਹਨਾਂ ਨੇ ਕਿਹਾ ਵੀ ਹਾਂ, ਆਪਾਂ ਅੱਜ ਦਾ ਦਿਨ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਉਹਨਾਂ ਨੂੰ ਮਿਲਾਂਗੇ। ਸਾਡੇ ਜਾਣ ਤੋਂ ਪਹਿਲਾਂ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਅਹ, ਬ੍ਰਿਗੇਡ ਕਮਾਂਡਰ ਸਾਹਿਬ ਸਟੇਸ਼ਨ ਹੈੱਡਕੁਆਟਰ ਦੇ ਉਹ ਤਿਆਰ ਬੈਠੇ ਸੀ। ਸਾਡੇ ਬੰਦੇ ਬਲਕਿ ਦਸ ਪੰਦਰਾਂ ਮਿੰਟ ਬਾਅਦ ਵੀ ਆਏ ਹੈ ਸਾਡੇ ਵੀਰ, ਤੇ ਉਹਨਾਂ ਨੇ ਇੰਤਜ਼ਾਰ ਕਰਿਆ ਸਾਡਾ, ਗਏ ਅੰਦਰ ਗਏ, ਸਵਾਗਤ। ਮੈਂ ਹੁਣ ਇਹ ਤੋਂ ਮੇਰਾ ਕੋਈ ਗਿਲਾ ਸ਼ਿਕਵਾ ਨਹੀਂ ਹੈ, ਸਾਡਾ ਗਿਲਾ ਸ਼ਿਕਵਾ ਦੂਰ ਹੋ ਗਿਆ। ਐਦਾਂ ਹੀ ਵੀਰੋ ਏਕਤਾ ਰੱਖਾਂਗੇ ਤਾਂ ਸਾਰਾ ਕੁਝ ਹੋ ਜਾਊਗਾ, ਨਹੀਂ ਤਾਂ ਫਿਰ ਉਹੀ ਗੱਲ ਹੈ ਜਿਹੜੀ ਜਾਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਬਹੁਤ ਹੀ ਚੰਗਾ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
Thank you, thank you.